ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਬੁਲੇਟਿਨ, ਮੈਂ ਹਾਂ ਤੁਹਾਡੇ ਨਾਲ ਹਿਮਾਂਸ਼ੀ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਪਤਨੀ ਡਾਕਟਰ ਗੁਰਪ੍ਰੀਤ ਕੌਰ ਦੇ ਨਾਲ ਸੀਐਮ ਭਗਵੰਤ ਮਾਨ ਨੇ ਪਾਈ ਵੋਟ, ਲੋਕਾਂ ਨੂੰ ਅਪੀਲ ਕਰਕੇ ਕਿਹਾ ਚੰਗੇ ਬੰਦਿਆਂ ਨੂੰ ਚੁਣੋ। ਸੁਰੱਖਿਆ ਦੇ ਬਾਵਜੂਦ ਵੀ ਭਾਜਪਾ ਤੇ ਕਾਂਗਰਸੀ ਵਰਕਰਾਂ ਵਿਚਾਲੇ ਹੋਈ ਝੜਪ, ਦੋਹਾਂ ਦੇ ਵਰਕਰ ਪਹੁੰਚੇ ਹਸਪਤਾਲ। ਚੋਣ ਕਮਿਸ਼ਨ ਨੇ ਬਸਪਾ ਉਮੀਦਵਾਰ ਦੇ ਉੱਤੇ ਕੀਤਾ ਮਾਮਲਾ ਦਰਜ, ਵੋਟ ਪਾਉਣ ਸਮੇਂ ਬਣਾਈ ਸੀ ਵੀਡੀਓ। ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਜਲੰਧਰ ਤੋਂ ਕੀਤਾ ਜਿੱਤ ਦਾ ਦਾਅਵਾ, ਪਹੁੰਚੇ ਜਲੰਧਰ ਦੇ ਬੂਥਾਂ ਦੇ ਵਿੱਚ ਜਾਇਜ਼ਾ ਲੈਣ।
ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪੰਜਾਬ ਦੀ ਸੰਗਰੂਰ ਲੋਕ ਸਭਾ ਸੀਟ ਤੋਂ ਸਵੇਰੇ 7 ਵਜੇ ਤੋਂ VOTING ਜਾਰੀ ਹੈ। ਸੰਗਰੂਰ ਦੇ ਪਿੰਡ ਮੰਗਵਾਲ ਸਥਿਤ ਆਪਣੇ ਪੋਲਿੰਗ ਸਟੇਸ਼ਨ ਤੇ ਭਗਵੰਤ ਮਾਨ ਨੇ ਪਤਨੀ ਗੁਰਪ੍ਰੀਤ ਕੌਰ ਸਮੇਤ ਵੋਟ ਪਾਈ। ਸੀਐਮ ਮਾਨ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਬਹੁਤ ਭਾਰੀ VOTING ਹੋਵੇਗੀ ਅਤੇ ਇਸ ਦੇ ਨਾਲ ਪੂਰੇ ਦੇਸ਼ ਵਿੱਚ ਸੁਨੇਹਾ ਜਾਵੇਗਾ ਕਿ ਪੰਜਾਬ ਦੇ ਲੋਕ ਆਪਣੇ ਹੱਕਾਂ ਦੀ ਵਰਤੋਂ ਕਰਨੀ ਜਾਣਦੇ ਹਨ।
ਸੀਐਮ ਮਾਨ ਨੇ ਵੋਟ ਪਾਉਣ ਦੇ ਮਗਰੋਂ ਕਿਹਾ ਕਿ ਅੱਜ ਪੰਜਾਬ ਦੇ ਲੋਕਤੰਤਰ ਦੇ ਲਈ ਬਹੁਤ ਵੱਡਾ ਦਿਨ ਹੈ। 13 ਲੋਕ ਸਭਾ ਸੀਟਾਂ ਉੱਤੇ VOTING ਹੋ ਰਹੀ ਹੈ। VOTING ਦਾ ਇਤਿਹਾਸ ਇਹ ਵੀ ਕਹਿੰਦਾ ਹੈ ਕਿ ਪੰਜਾਬ ਦੇ ਲੋਕ ਵੱਡੀ ਗਿਣਤੀ ਵਿੱਚ VOTING ਦਾ ਇਸਤੇਮਾਲ ਕਰਦੇ ਨੇ ਅਤੇ ਪੰਜਾਬ ਦੇ ਲੋਕ ਜਾਗਰੂਕ ਹਨ। ਸੀਐਮ ਮਾਨ ਨੇ ਲੋਕਾਂ ਨੂੰ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕਰਨ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਸ਼ਹੀਦਾਂ ਨੇ ਆਪਣੀ ਕੁਰਬਾਨੀ ਦੇ ਕੇ ਸਾਨੂੰ ਵੋਟਰ ਕਾਰਡ ਲੈ ਕੇ ਦਿੱਤੇ ਨੇ, ਇਸ ਦੀ ਜ਼ਰੂਰ ਵਰਤੋਂ ਕਰੋ। ਤੇ ਨਾਲ ਹੀ ਉਹਨਾਂ ਕਿਹਾ ਕਿ ਚੰਗੇ ਬੰਦਿਆਂ ਨੂੰ ਚੁਣੋ ਜਿਹੜੇ ਦੁੱਖਾਂ ਸੁੱਖਾਂ 'ਚ ਤੁਹਾਡਾ ਸਾਥ ਦੇਣ। ਵੋਟ ਜ਼ਰੂਰ ਪਾਓ ਤਾਂ ਜੋ ਪੰਜਾਬ ਦੇ ਵਿੱਚ ਵੋਟ ਫੀਸਦੀ ਵੱਧ ਸਕੇ।
ਅੱਜ ਪੰਜਾਬ ਦੇ ਲੋਕਤੰਤਰ ਲਈ ਬਹੁਤ ਵੱਡਾ ਦਿਨ ਹੈ। ਅੱਜ 13 ਦੀਆਂ 13 ਲੋਕ ਸਭਾ ਸੀਟਾਂ ਤੇ VOTING ਹੋ ਰਹੀ ਹੈ ਔਰ ਪੰਜਾਬ ਦੀ ਜਿਹੜੀ VOTING ਦੀ ਹਿਸਟਰੀ ਰਹੀ ਹੈ, ਉਹ ਇਹੀ ਕਹਿੰਦੀ ਹੈ ਕਿ ਪੰਜਾਬ ਦੇ ਲੋਕ ਭਾਰੀ ਗਿਣਤੀ ਚ ਆ ਕੇ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਦੇ ਨੇ। ਮਤਲਬ 70% ਤੋਂ ਵੀ ਉੱਪਰ, 75 ਤੋਂ ਵੀ ਉੱਪਰ, 80 ਤੋਂ ਵੀ ਉੱਪਰ ਪਰਸੈਂਟੇਜ ਜਿਹੜੀ ਦੇਖੀ ਗਈ ਹੈ। ਸੋ ਪੰਜਾਬ ਦੇ ਲੋਕ ਅਵੇਅਰ ਲੋਕ ਨੇ, ਚੇਤਨ ਲੋਕ ਨੇ। ਇਹ ਜਿਹੜਾ ਵੋਟਰ ਕਾਰਡ ਹੈ, ਇਹ ਸਾਨੂੰ ਸ਼ਹੀਦਾਂ ਨੇ ਆਪਣਾ ਖੂਨ ਦੀਆਂ ਕੁਰਬਾਨੀਆਂ ਦੇ ਕੇ ਲੈ ਕੇ ਦਿੱਤਾ। ਸੋ ਇਹਨੂੰ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ। ਮੈਂ ਤੁਹਾਡੇ ਜ਼ਰੀਏ ਸਾਰੇ ਪੰਜਾਬੀਆਂ ਨੂੰ ਬੇਨਤੀ ਕਰੂੰਗਾ ਕਿ ਕੋਈ ਗੱਲ ਨਹੀਂ, ਇੱਕ ਦਿਨ ਗਰਮੀ ਝੱਲ ਲਾਂਗੇ, ਪਰ ਇਹ ਗਰਮੀ ਜਿਹੜੀ ਇੱਕ ਦਿਨ ਦੀ, ਇਹ ਤੁਹਾਡੇ ਬੱਚਿਆਂ ਦਾ ਭਵਿੱਖ ਜਿਹੜਾ ਉਹਨੂੰ ਬਦਲ ਸਕਦੀ ਹੈ। ਕਿਉਂਕਿ ਫਿਰ ਬਾਅਦ ਚ 5 ਸਾਲ ਗਾਲਾਂ ਕੱਢਣ ਦਾ ਕੋਈ ਫਾਇਦਾ ਨਹੀਂ ਕਿ ਆਹ ਸਰਕਾਰ ਆ ਗਈ, ਇਹੋ ਜਿਹੀ ਸਰਕਾਰ ਆ ਗਈ। ਉਹ ਸਰਕਾਰ ਨੂੰ ਚੁਣਨ ਦੇ ਵਿੱਚ ਹਿੱਸੇਦਾਰ ਜ਼ਰੂਰ ਬਣੋ, ਆਪਣਾ ਮਤ ਦਾ ਅਧਿਕਾਰ, ਮਤਦਾਨ ਕਹਿੰਦੇ ਆ, ਮਤ ਹੋ ਗਿਆ ਅਕਲ, ਆਪਣੀ ਅਕਲ ਦਾ ਦਾਨ ਹੈ ਕਿ ਮੈਂ ਆਪਣੀ ਮਤ ਜਿਹੜੀ ਆ ਉਹ ਇਸ ਉਮੀਦਵਾਰ ਨੂੰ ਦਾਨ ਕਰਨ ਲੱਗਿਆ ਤਾਂ ਕਿ ਇਹ ਕੰਮ ਕਰੇ, ਸਾਡੇ ਲਈ ਕੰਮ ਕਰੇ। ਸੋ ਚੰਗੇ ਬੰਦਿਆਂ ਨੂੰ ਚੁਣੋ, ਇਹੀ ਕਹੂੰਗਾ ਮੈਂ, ਜਿਹੜੇ ਤੁਹਾਡੇ ਦੁੱਖਾਂ ਸੁੱਖਾਂ 'ਚ ਸਹਾਈ ਹੁੰਦੇ ਹੋਣ, ਤੁਹਾਡੇ ਵਿੱਚ ਰਹਿੰਦੇ ਹੋਣ, ਜਿਨ੍ਹਾਂ ਨੇ ਆਪਣੇ ਪਿੰਡੇ ਤੇ ਗਰੀਬੀਆਂ ਹੰਢਾਈਆਂ ਹੋਣ, ਆਮ ਘਰਾਂ ਦੇ ਵਿੱਚ ਰਹਿ ਕੇ ਜਿਨ੍ਹਾਂ ਨੇ ਸਾਰੀਆਂ ਦੁਸ਼ਵਾਰੀਆਂ ਝੱਲੀਆਂ ਹੋਣ। ਜਦੋਂ ਉਹੋ ਜਿਹੇ ਬੰਦੇ ਵਿਧਾਨ ਸਭਾ ਦੀਆਂ ਜਾਂ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹਦੇ ਆ, ਫਿਰ ਕਾਨੂੰਨ ਵੀ ਅੰਦਰੋਂ ਉਹੋ ਜਿਹੇ ਬਣ ਕੇ ਆਉਂਦੇ ਆ। ਸੋ ਮੈਂ ਅੱਜ ਆਪਣੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨਾਲ ਵੋਟ ਦੇ ਅਧਿਕਾਰ ਦਾ ਇਸਤੇਮਾਲ ਕੀਤਾ। ਪਹਿਲਾਂ ਮੇਰੀ ਵੋਟ ਮੋਹਾਲੀ ਹੁੰਦੀ ਸੀ, ਪਰ ਅਸੀਂ ਸੰਗਰੂਰ ਬਣਾਈ ਹੈ। ਸੋ ਪਹਿਲੀ ਵਾਰ ਮੈਂ ਇੱਥੇ ਵੋਟ ਪਾਉਣ ਆਇਆ ਤੇ ਬਾਕੀ ਮੈਨੂੰ ਉਮੀਦ ਹੈ ਕਿ ਭਾਵੇਂ ਸ਼ਹਿਰੀ ਇਲਾਕੇ ਨੇ, ਭਾਵੇਂ ਪੇਂਡੂ ਨੇ, ਭਾਵੇਂ ਕਸਬੇ ਵਾਲੇ ਨੇ, ਪੰਜਾਬ ਦੇ ਵਿੱਚ ਬਹੁਤ ਭਾਰੀ VOTING ਹੋਊਗੀ ਤੇ ਉਸ ਭਾਰੀ VOTING ਦਾ ਪੂਰੇ ਦੇਸ਼ ਨੂੰ ਇੱਕ ਮੈਸੇਜ ਵੀ ਜਾਊਗਾ ਕਿ ਪੰਜਾਬੀ ਇੱਕ ਇਹੋ ਜਿਹੀ ਜਿਹੜੀ ਕੌਮ ਹੈ, ਪੰਜਾਬ ਦੇ ਇੱਕ ਇਹੋ ਜਿਹੇ ਲੋਕ ਨੇ ਜਿਹੜੇ ਆਪਣੇ ਅਧਿਕਾਰਾਂ ਦਾ ਇਸਤੇਮਾਲ ਕਰਨਾ ਜਾਣਦੇ ਨੇ। ਜੇ ਹਰ ਇਨਕਲਾਬ ਨੂੰ ਲੀਡ ਕਰਨਾ ਜਾਣਦੇ ਨੇ ਤਾਂ ਆਪਣੇ ਅਧਿਕਾਰਾਂ ਦਾ ਇਸਤੇਮਾਲ ਕਰਨਾ ਵੀ ਜਾਣਦੇ।
ਇਸ ਸੀਟ ਉੱਤੇ 15,55,370 ਕੁੱਲ ਵੋਟਰ ਹਨ, ਜਿਨ੍ਹਾਂ ਦੇ ਵਿੱਚੋਂ 8,23,448 ਪੁਰਸ਼, 7,31,876 ਮਹਿਲਾ ਤੇ 46 ਟਰਾਂਸਜੈਂਡਰ ਵੋਟਰ ਹਨ।
ਪੰਜਾਬ ਦੇ ਜਲੰਧਰ 'ਚ ਲੋਕ ਸਭਾ ਚੋਣਾਂ ਨੂੰ ਲੈ ਕੇ ਪ੍ਰਸ਼ਾਸਨ ਨੇ ਸੁਰੱਖਿਆ ਤੇ ਸਖਤ ਪ੍ਰਬੰਧ ਕੀਤੇ ਹਨ ਔਰ ਇਸ ਨੂੰ ਲੈ ਕੇ ਬਾਵਜੂਦ ਕਈ ਥਾਵਾਂ ਤੇ ਲੜਾਈ ਝਗੜੇ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ। ਉੱਥੇ ਹੀ ਜਲੰਧਰ ਦੇ ਆਦਮਪੁਰ 'ਚ ਕਾਂਗਰਸੀ ਵਰਕਰ ਤੇ ਜਾਨਲੇਵਾ ਹਮਲਾ ਹੋਇਆ ਤੇ ਦੂਜੇ ਪਾਸੇ ਜਲੰਧਰ ਦੇ ਸ਼ਕਤੀ ਪਾਰਕ ਬਸਤੀ ਗੁੱਜਨ 'ਚ ਭਾਜਪਾ ਤੇ ਕਾਂਗਰਸੀ ਵਰਕਰਾਂ ਵਿਚਾਲੇ ਝੜਪ ਦੀ ਘਟਨਾ ਸਾਹਮਣੇ ਆਈ ਹੈ। ਥਾਣਾ 5 ਦੀ ਪੁਲਿਸ ਸਾਹਮਣੇ ਦੀ ਜਾਂਚ ਕਰ ਰਹੀ ਹੈ।
ਥਾਣਾ 5 ਜਲੰਧਰ ਦੇ ਇੰਚਾਰਜ ਭੂਸ਼ਣ ਨੇ ਦੱਸਿਆ ਕਿ ਉਹ ਲੋਕ ਸਭਾ ਚੋਣਾਂ ਉੱਤੇ ਤਿੱਖੀ ਨਜ਼ਰ ਰੱਖ ਰਹੇ ਨੇ। ਇਸੇ ਦੌਰਾਨ ਉਹਨਾਂ ਨੂੰ ਸ਼ਕਤੀ ਪਾਰਕ ਬਸਤੀ ਗੁੰਜਨ ਵਿੱਚ ਲੜਾਈ ਹੋਣ ਦੀ ਸੂਚਨਾ ਮਿਲੀ ਅਤੇ ਉਹ ਤੁਰੰਤ ਮੌਕੇ ਤੇ ਪਹੁੰਚ ਗਏ। ਭਾਜਪਾ ਵਰਕਰ ਰਾਜੇਸ਼ ਕੁਮਾਰ ਨੇ ਦੱਸਿਆ ਕਿ ਉਸ ਨੂੰ ਕਾਂਗਰਸੀ ਵਰਕਰਾਂ ਨੇ ਹੱਥੋਂ ਪਾਈ ਕੀਤੀ। ਜਾਣਕਾਰੀ ਮੁਤਾਬਕ ਦੱਸ ਦਈਏ, ਬੂਥ ਤੇ ਕੋਈ ਵੀ ਨਹੀਂ ਮਿਲਿਆ ਅਤੇ ਫਿਲਹਾਲ ਕੋਈ ਵੀ ਵਿਅਕਤੀ ਜ਼ਖਮੀ ਨਹੀਂ ਹੋਇਆ, ਪਰ ਖਿਲਾਰਾ ਪਾਉਣ ਵਾਲਿਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਮੈਂ ਇਹਦੀ ਘੁੰਮ ਰਿਹਾ ਸੀ, ਮੈਨੂੰ ਫੋਨ ਆਇਆ ਸੀਗਾ ਵੀ ਇੱਥੇ ਝਗੜਾ ਲੱਗਾ ਹੋਣ ਜੀ। ਜਦੋਂ ਮੈਂ ਆਇਆ ਤੇ ਮੈਨੂੰ ਜਗੇਸ਼ ਕੁਮਾਰ ਜੀ ਮਿਲੇ ਨੇ, ਉਹ ਭਾਜਪਾ ਨਾਲ ਸੰਬੰਧ ਰੱਖਦੇ ਨੇ ਤੇ ਉਹ ਕਹਿੰਦੇ ਮੈਨੂੰ ਕਾਂਗਰਸ ਪਾਰਟੀ ਵਾਲਿਆਂ ਨੇ ਚਪੇੜ ਮਾਰੀ ਹੈ। ਲੇਕਿਨ ਜਦੋਂ ਮੈਂ ਕਾਂਗਰਸ ਇੱਥੇ ਬੈਂਚ 'ਤੇ ਆਇਆ ਤੇ ਇੱਥੇ ਕੋਈ ਵੀ ਹੈ ਨਹੀਂ ਸੀ। ਤੇ ਪਤਾ ਕਰ ਰਿਹਾ ਵੀ ਗੱਲ ਹੋਈ ਕੀ ਹੈ, ਜਿਹੜੀ ਜੋ ਵੀ ਕਾਰਵਾਈ ਹੋਊਗੀ ਫਿਰ ਆਪਣਾ ਤਹਿਕੀਕਾਤ ਕਰਕੇ ਜਿਹੜੀ ਕਾਰਵਾਈ। ਨਹੀਂ ਨਹੀਂ ਨਹੀਂ, ਏਡੀ ਵੱਡੀ ਲੜਾਈ ਮਾਮੂਲ ਆਸ ਝੜਪ ਮਾੜੀ ਮੋਟੀ ਹੋਈ ਕੋਈ ਗੱਲ ਨਹੀਂ।
ਅੱਜ ਸਵੇਰ ਤੋਂ ਹੀ ਲੋਕ ਸਭਾ ਚੋਣਾਂ ਦਾ ਦੌਰ ਜਾਰੀ ਹੈ ਤੇ 4 ਜੂਨ ਨੂੰ ਐਲਾਨੇ ਜਾਣੇ ਨੇ ਨਤੀਜੇ, ਤੇ ਹੁਣ ਦੇਖਣਾ ਇਹ ਹੋਵੇਗਾ ਕਿ 4 ਜੂਨ ਨੂੰ ਕਿਹਦੀ ਸਰਕਾਰ ਬਣਦੀ ਹੈ।
ਫਿਰੋਜ਼ਪੁਰ ਦੇ ਲੋਕ ਸਭਾ ਹਲਕੇ ਤੋਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਸੁਰਿੰਦਰ ਕੰਬੋਜ ਵੱਲੋਂ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੀ ਉਲੰਘਣਾ ਕਰਨ ਦੀ ਮੁਸ਼ਕਿਲਾਂ ਵਿੱਚ ਘਿਰਦੇ ਹੋਏ ਨਜ਼ਰ ਆ ਰਹੇ ਹਨ। ਦਰਅਸਲ ਕੰਬੋਜ ਨੇ ਵਿਧਾਨ ਸਭਾ ਹਲਕਾ ਗੁਰੂ ਹਰਸਹਾਇ ਅਧੀਨ ਆਉਂਦੇ ਪਿੰਡ ਜੀਵਾ ਅਰਾਈ ਵਿਖੇ ਵੋਟ ਪਾਉਂਦੇ ਹੋਏ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਉੱਤੇ ਵਾਇਰਲ ਕਰ ਦਿੱਤੀ। ਚੋਣ ਕਮਿਸ਼ਨ ਨੇ ਵੱਡਾ ਐਕਸ਼ਨ ਲੈਂਦੇ ਹੋਏ ਕੰਬੋਜ ਖਿਲਾਫ ਮਾਮਲਾ ਦਰਜ ਕੀਤਾ ਹੈ।
ਫਿਰੋਜ਼ਪੁਰ ਤੋਂ ਲੋਕ ਸਭਾ ਹਲਕਾ ਇੰਚਾਰਜ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਸੁਰਿੰਦਰ ਕੰਬੋਜ ਦੇ ਵੱਲੋਂ ਚੋਣ ਕਮਿਸ਼ਨ ਦੇ ਹਦਾਇਤਾਂ ਦੀ ਉਲੰਘਣਾ ਕੀਤੀ ਗਈ। ਉਹਨਾਂ ਦੇ ਵੱਲੋਂ ਵੋਟ ਪਾਉਂਦੇ ਹੋਏ ਇੱਕ ਵੀਡੀਓ ਵੀ ਬਣਾਈ ਗਈ। ਇਸ ਉੱਤੇ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਸਿਵਨ ਸਿੰਘ ਨੇ ਦੱਸਿਆ ਕਿ ਰਿਟਰਨਿੰਗ ਅਫਸਰ ਲੋਕ ਸਭਾ ਹਲਕਾ 10 ਫਿਰੋਜ਼ਪੁਰ ਕਮ ਡਿਪਟੀ ਕਮਿਸ਼ਨਰ ਰਾਜੇਸ਼ ਧੀਮਾਨ ਨੇ ਸੋਸ਼ਲ ਮੀਡੀਆ ਉੱਤੇ ਇਸ ਮਾਮਲੇ ਦੇ ਨਸ਼ਰ ਹੋਣ ਤੋਂ ਬਾਅਦ ਤੁਰੰਤ ਐਕਸ਼ਨ ਲੈ ਕੇ ਸੁਰਿੰਦਰ ਸਿੰਘ ਕੰਬੋਜ ਅਤੇ ਇੱਕ ਹੋਰ ਅਣਪਛਾਤੇ ਵਿਅਕਤੀ ਖਿਲਾਫ ਮਾਮਲਾ ਦਰਜ ਕਰਵਾਇਆ, ਜਿਸ ਉੱਤੇ ਤੁਰੰਤ ਐਕਸ਼ਨ ਲੈਂਦਿਆਂ ਥਾਣਾ ਗੁਰਸਰਾਹੇ ਵਿਖੇ 171 FIPC, 126 ਅਤੇ 132 RP act 1951 ਤਹਿਤ ਮੁਕੱਦਮਾ ਨੰਬਰ 98 ਮਿਤੀ 1/6/2024 ਦਰਜ ਕੀਤਾ ਗਿਆ ਹੈ।
ਸਾਡੇ ਸਾਹਮਣੇ ਆਇਆ ਹੈ ਕਿ ਸ਼੍ਰੀ ਸੁਰਿੰਦਰ ਕੰਬੋਜ ਜੀ, ਜਿਹੜੇ ਕਿ ਬਹੁਜਨ ਸਮਾਜ ਪਾਰਟੀ ਦੇ ਫਿਰੋਜ਼ਪੁਰ ਤੋਂ ਉਮੀਦਵਾਰ ਨੇ, ਉਹਨਾਂ ਨੇ ਬੂਥ ਵਿੱਚ ਜਦੋਂ ਵੋਟ ਪਾਈ ਆਪਣੀ ਤਾਂ ਉਹਦੀ ਵੀਡੀਓ ਬਣਾ ਕੇ ਉਹਨੂੰ ਜਨਤਕ ਕੀਤਾ, ਜਿਹੜਾ ਕਿ ਰਾਈਟ ਟੂ ਪ੍ਰਾਈਵੇਸੀ ਹੁੰਦਾ ਹੈ, ਪ੍ਰਾਈਵੇਸੀ ਵੋਟ ਹੁੰਦਾ ਹੈ, ਉਹਦੀ ਉਲੰਘਣਾ ਕੀਤੀ ਗਈ ਹੈ। ਉਹਨੂੰ ਦੇਖਦੇ ਹੋਏ ਗੁਰੂ ਹਰਸਹਾਇ ਥਾਣੇ ਦੇ ਵਿੱਚ FIR ਦਰਜ ਕੀਤੀ ਗਈ ਹੈ ਉਹਨਾਂ ਦੇ ਖਿਲਾਫ।
ਸਰ, ਇਹਨਾਂ ਨੇ ਕਿੱਥੇ ਪਾਈ ਸੀਗੀ ਵੋਟ, ਕਿੱਥੇ ਪਾਈ ਹੈਗੀ ਸੀਗੀ?
ਵੋਟ ਬੈਲਟ ਯੂਨਿਟ ਦੇ ਵਿੱਚ।
ਜੀਵਾ।
ਜੀਵਾ ਰਾਏ, ਜਿਹੜਾ ਜੀਵਾ ਰਾਏ ਸੀਗਾ ਪਿੰਡ ਜਿੱਥੇ ਉਹਨਾਂ ਦਾ ਹੈ, ਉੱਥੇ ਕੀਤੀ ਗਈ।
ਸਰ, ਕਿਹੜੀ ਕਿਹੜੀ ਧਾਰਾਵਾਂ 'ਚ ਜਿਹੜਾ ਮਾਮਲਾ ਦਰਜ ਕੀਤਾ ਹੈ?
ਕਈ ਧਾਰਾਵਾਂ ਨੇ, 126, 132 ਰਿਪਰੈਜ਼ੈਂਟੇਟਿਵ ਪੀਪਲ ਐਕਟ, IPC ਦੇ ਵੀ 171 ਹੈ। ਕੋਈ ਵੀ ਡਿਟੇਲ ਜਿਹੜੀ ਹੈਗੀ ਤੁਸੀਂ FIR ਤੋਂ ਦੇਖ ਸਕਦੇ ਹੋ। ਤੇ ਅਸੀਂ ਤੁਹਾਡੇ ਥਰੂ ਬਾਕੀ ਉਮੀਦਵਾਰਾਂ ਨੂੰ ਬੇਨਤੀ ਕਰਨਾ ਚਾਹਾਂਗੇ ਵੀ ਉਹ ਸਾਰੇ ਜਿਹੜੇ ਕਾਨੂੰਨ ਦੀ ਜਿਹੜੀ ਪਾਲਣਾ ਕਰਨ ਤੇ ਕੋਈ ਉਲੰਘਣਾ ਨਾ ਕੀਤੀ ਜਾਵੇ, ਇੱਕ ਜ਼ਿੰਮੇਵਾਰ ਉਮੀਦਵਾਰ ਹੋਣ ਦਾ ਫਰਜ਼ ਨਿਭਾਉਣ। ਤੇ ਧੰਨਵਾਦ।
ਸਰ, ਫਿਰੋਜ਼ਪੁਰ ਦੇ ਵਿੱਚ ਕਿੱਦਾਂ ਦੀ ਚੱਲ ਰਹੀ ਹੈ VOTING ਇਸ
ਕਿੰਨੇ ਪਰਸੈਂਟ VOTING ਹੋ ਗਈ ਹੈ ਸਰ, ਕਿੰਨੇ ਉਮੀਦਵਾਰ?
ਹੁਣ 12 ਕੁ ਵਜੇ ਤੱਕ ਤਕਰੀਬਨ ਅਸੀਂ 30% ਤੋਂ ਵੱਧ VOTING ਹੋ ਚੁੱਕੀ ਹੈ ਤੇ ਬਾਕੀ ਸਾਰਾ ਪੀਸਫੁਲ ਹੈ, ਕਿਤੇ ਵੀ ਕੋਈ ਵਾਇਲੈਂਸ ਦੀ ਘਟਨਾ ਨਹੀਂ ਆਈ, ਬੂਥ ਰਿਗਿੰਗ ਦੀ ਨਹੀਂ ਹੈ। ਤੇ ਮੈਂ ਆਸ ਕਰਦਾ ਵੀ ਸ਼ਾਮ ਤੱਕ ਇਹ ਪੀਸਫੁਲ ਟ੍ਰੈਂਡ ਰਹੇਗਾ ਤੇ ਅਸੀਂ ਸੁੱਖ ਸਾਂਦ ਨਾਲ ਇਲੈਕਸ਼ਨ ਕਰਾਵਾਂਗੇ।
ਵੋਟਰਾਂ ਦੇ ਵਿੱਚ ਕਾਫੀ ਉਤਸ਼ਾਹ ਨਜ਼ਰ ਆ ਰਿਹਾ ਹੈ।
ਹਾਂ, ਅੱਜ ਸਾਡੇ ਆਰਮੀ ਜਿਹੜੇ ਵੋਟਰ ਸੀਗੇ, ਉਹਨਾਂ ਨੇ ਸਵੇਰੇ 7 ਵਜੇ ਤੋਂ ਬੜੇ ਪੀਸਫੁਲ ਤਰੀਕੇ ਨਾਲ ਲਾਈਨ 'ਚ ਖੜ੍ਹ ਕੇ ਉਹਨਾਂ ਨੂੰ ਵੋਟ ਪਾਈ ਤੇ ਮੈਂ ਧੰਨਵਾਦ ਕਰਨਾ ਚਾਹਾਂਗਾ ਸਾਰੇ ਵੋਟਰਾਂ ਦਾ, ਖਾਸ ਤੌਰ ਤੇ ਜਿਹੜੇ ਮਿਲਟਰੀ ਦੇ ਵੋਟਰ ਸੀ, ਆਰਮੀ ਜਵਾਨ, ਉਹ ਆਏ ਤੇ ਦਿਲੋਂ ਸਭ ਦਾ ਧੰਨਵਾਦ।
Thank you sir, thank you sir.
ਜ਼ਿਕਰਯੋਗ ਹੈ ਕਿ ਇਸ ਤੋਂ ਇਲਾਵਾ ਲੋਕ ਸਭਾ ਚੋਣਾਂ ਦੇ ਆਖਰੀ ਪੜਾਅ ਦੇ ਵਿੱਚ ਅੱਜ 7 ਸੂਬਿਆਂ ਅਤੇ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਦੀਆਂ 57 ਸੀਟਾਂ ਉੱਤੇ VOTING ਹੋ ਰਹੀ ਹੈ। ਦੇਖਣਾ ਹੋਵੇਗਾ ਕਿ ਚਾਰ ਸੂਚੀ ਨੂੰ ਕਿਹੜੀ ਪਾਰਟੀ ਜਿੱਤ ਦਾ ਸਿਹਰਾ ਬੰਨ੍ਹਦੀ ਹੈ।
ਜਲੰਧਰ 'ਚ ਬੂਥਾਂ ਦਾ ਜਾਇਜ਼ਾ ਲੈ ਰਹੇ ਕਾਂਗਰਸ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਨੇ ਆਪਣੀ ਜਿੱਤ ਦਾ ਦਾਅਵਾ ਕੀਤਾ ਹੈ। ਚੰਨੀ ਨੇ ਕਿਹਾ ਕਿ ਲੋਕ ਦਲ ਬਦਲੂ ਲੀਡਰਾਂ ਨੂੰ ਸਬਕ ਸਿਖਾਉਣ ਦੇ ਮੂਡ ਵਿੱਚ ਨਜ਼ਰ ਆ ਰਹੇ ਹਨ। ਜਲੰਧਰ ਵੈਸਟ ਹਲਕੇ 'ਚ ਗੜਬੜ ਹੋ ਸਕਦੀ ਹੈ, ਜਿਸ ਲਈ ਉਹ ਜ਼ਿਆਦਾ ਧਿਆਨ ਇਸ ਹਲਕੇ ਵਿੱਚ ਦੇ ਰਹੇ ਨੇ।
ਸਾਬਕਾ ਮੁੱਖ ਮੰਤਰੀ ਤੇ ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਨੇ ਆਪਣੀ ਜਿੱਤ ਦਾ ਦਾਅਵਾ ਕੀਤਾ ਹੈ। ਚੰਨੀ ਨੇ ਕਿਹਾ ਹੈ ਕਿ ਲੋਕ ਉਹਨਾਂ ਨੂੰ ਹੁਣ ਤੋਂ ਹੀ ਚੋਣ ਜਿੱਤਣ ਦੀਆਂ ਵਧਾਈਆਂ ਦੇ ਰਹੇ ਨੇ। ਲੋਕ ਦਲ ਬਦਲੂ ਲੀਡਰਾਂ ਨੂੰ ਸਬਕ ਸਿਖਾਉਣ ਦੇ ਮੂਡ ਦੇ ਵਿੱਚ ਨਜ਼ਰ ਆ ਰਹੇ ਨੇ। ਚੰਨੀ ਨੇ ਕਿਹਾ ਕਿ ਉਹ ਜਲੰਧਰ ਵੈਸਟ ਹਲਕੇ ਦੇ ਬੂਥਾਂ ਦੇ ਵੱਲ ਜ਼ਿਆਦਾ ਧਿਆਨ ਦੇ ਰਹੇ ਨੇ। ਇੱਥੇ ਉਹਨਾਂ ਨੂੰ ਗੜਬੜ ਹੋਣ ਦਾ ਖਤਰਾ ਲੱਗ ਰਿਹਾ ਹੈ।
ਪ੍ਰਚਾਰ ਕਰ ਰਹੇ। ਇਸੇ ਤਰ੍ਹਾਂ ਰਿੰਕੂ ਨੇ ਰਾਤ ਡੇਰਾ ਬੱਲਾਂ ਸੱਚਖੰਡ, ਸਾਡੇ ਬਹੁਤ ਹੀ ਪੂਜਨੀਕ ਡੇਰਾ ਜਿਹੜਾ, ਉਹਦੇ ਬਾਰੇ 'ਚ ਝੂਠੀ ਅਫਵਾਹ ਉਡਾਈ ਕਿ ਉਹਨਾਂ ਨੇ ਰਿੰਕੂ ਦੀ ਸਪੋਰਟ ਕੀਤੀ। ਇਸ ਤਰ੍ਹਾਂ ਦੀ ਘਿਨਾਉਣੀ ਔਰ ਝੂਠੀ ਹਰਕਤ ਰਿੰਕੂ ਨੂੰ ਸ਼ੋਭਾ ਨਹੀਂ ਦਿੰਦੀ। ਉਹਨੇ ਡੇਰਾ ਬੱਲਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਡੇਰਾ ਬੱਲਾਂ ਵੱਲੋਂ ਮੈਂ ਧੰਨਵਾਦੀ ਹਾਂ ਬਾਬਾ ਜੀ ਦਾ, ਜਿਨ੍ਹਾਂ ਨੇ ਉਸੇ ਟਾਈਮ ਇਸ ਖਬਰ ਦਾ, ਰਿੰਕੂ ਜੀ ਦਾ ਖੰਡਨ ਕਰਵਾਇਆ ਔਰ ਇਸ ਦੇ ਮੁੜ ਕੇ ਮੂੰਹ ਤੇ ਚਪੇੜ ਵੱਜੀ ਹੈ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਵਾਲੇ ਮੇਰੀ ਆਵਾਜ਼ ਦੇ ਵਿੱਚ ਤੇ ਰਾਹੁਲ ਗਾਂਧੀ ਜੀ ਦੀ ਆਵਾਜ਼ ਦੇ ਵਿੱਚ ਝੂਠ ਪ੍ਰਚਾਰ ਕਰ ਰਹੇ, ਕੂੜ ਪ੍ਰਚਾਰ ਕਰ ਰਹੇ ਔਰ ਮੇਰੀ ਔਰ ਰਾਹੁਲ ਜੀ ਦੀ ਆਵਾਜ਼ ਨੂੰ ਬਣਾਉਣ ਦੀ ਕੋਸ਼ਿਸ਼ ਕਰਕੇ ਫੇਕ ਆਵਾਜ਼ ਦੇ ਵਿੱਚ ਮੈਸੇਜ ਦੇ ਰਹੇ। ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਜਿਹੇ ਮਾੜੇ ਅਨਸਰਾਂ ਤੋਂ ਔਰ ਗਲਤ ਮੈਸੇਜਾਂ ਤੋਂ ਸੁਚੇਤ ਰਹਿਣ।
ਚੰਨੀ ਸਾਹਿਬ,
ਬਹੁਤ ਹੀ ਇੱਕ ਤਰਫਾ ਜਲੰਧਰ ਦੇ ਵਿੱਚ ਮਾਹੌਲ ਹੈ। ਲੋਕ ਸਾਰੇ ਹੀ ਲਗਭਗ ਕਾਂਗਰਸ ਪਾਰਟੀ ਨੂੰ ਵੋਟ ਪਾਉਣ ਵਿੱਚ ਆ ਰਹੇ ਹਨ ਔਰ ਮੈਨੂੰ ਲੋਕਾਂ ਨੇ ਸਵੇਰ ਤੋਂ ਹੀ ਵਧਾਈਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਮੈਂ ਧੰਨਵਾਦੀ ਜਲੰਧਰ ਦੇ ਲੋਕਾਂ ਦਾ, ਜਿਨ੍ਹਾਂ ਨੇ ਮੈਨੂੰ ਅਸੈਪਟ ਕੀਤਾ ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਮੈਂ ਇਹਨਾਂ ਦੇ ਵਿਚਕਾਰ ਰਹਿ ਕੇ ਇੱਥੇ ਹੁਣ ਜਲੰਧਰ ਮੇਰਾ, ਮੈਂ ਜਲੰਧਰ ਵਾਲਿਆਂ ਦਾ, ਜਲੰਧਰ ਵਾਲਿਆਂ ਨੇ ਮੈਨੂੰ ਗੋਦ ਲੈ ਲਿਆ, ਮੈਂ ਇਹਨਾਂ ਦਾ ਬੱਚਾ ਬਣ ਕੇ ਇੱਥੇ ਕੰਮ ਕਰਨਾ।
ਸਰ, ਤੁਸੀਂ ਵੋਟ ਕਾਸਟ ਕਰ ਰਹੇ ਹੋ?
ਹਿੰਦੀ। ਘੁੰਮਣਾ ਕਿਉਂ ਤੁਹਾਨੂੰ?
ਸਰ, ਤੁਸੀਂ ਵੋਟ ਕਾਸਟ ਕਰ ਰਹੇ ਹੋ ਆਪਣੀ?
ਦੇ ਵਿੱਚ ਹੀ ਘੁੰਮਿਆ ਜਾਵੇ।
ਯੈਸ, ਸਾਰੇ ਹੀ ਘੁੰਮਾਂਗਾ।
ਤੁਸੀਂ ਕਹਿ ਰਹੇ ਹੋ ਕਿ ਵੈਸਟ ਦੇ ਵਿੱਚ ਮੈਨੂੰ ਲੱਗ ਰਿਹਾ
ਵੈਸਟ ਦੇ ਵਿੱਚ ਇਹ ਹੈ ਕਿ ਬਹੁਤ ਹੀ ਮਾੜੇ ਅਨਸਰ ਰਿੰਕੂ ਵਰਗੇ, ਸ਼ੀਤਲ ਅੰਗੁਰਾਲ ਵਰਗੇ, ਜਿਨ੍ਹਾਂ ਦਾ ਸਾਨੂੰ ਖਤਰਾ ਹੈ ਕਿ ਕੋਈ ਵੀ ਮਾੜੀ ਹਰਕਤ ਕਰ ਸਕਦੇ। ਰਾਤ ਇਹਨਾਂ ਨੇ ਨੋਟ ਵੰਡੇ, ਰਾਤ ਇਹਨਾਂ ਨੇ ਆਟਾ ਦਾਲ, ਇਹਨਾਂ ਦਾ ਰਾਸ਼ਨ ਫੜਿਆ ਗਿਆ, ਇਹਨਾਂ ਦੇ ਸੂਟ ਫੜੇ ਗਏ, ਇਹ ਆਪਣੀਆਂ ਪਤਨੀਆਂ ਤੋਂ ਸੂਟ ਬਣਵਾ ਰਹੇ ਹੈ। ਸੋ ਇਸ ਕਰਕੇ ਮੈਂ ਅੱਜ ਸਾਰਾ ਦਿਨ ਇੱਥੇ ਹਾਂ।
ਪੰਜਾਬ ਦੇ ਵਿੱਚ ਚੋਣਾਂ ਤਾਂ ਨਿਬੜ ਚੁੱਕੀਆਂ ਨੇ। ਹੁਣ ਦੇਖਣਾ ਇਹ ਹੋਵੇਗਾ ਕਿ 4 ਜੂਨ ਨੂੰ ਕੀ ਨਤੀਜੇ ਐਲਾਨੇ ਜਾਂਦੇ ਨੇ ਤੇ ਕਿਹੜੀ ਪਾਰਟੀ ਬਾਜ਼ੀ ਮਾਰਦੀ ਹੈ।
ਫਰੀਦਕੋਟ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਬੂਥ ਨੰਬਰ 105 ਦੇ ਤੈਨਾਤ ਮਹਿਲਾ BLO ਨਾਲ ਦੁਰਵਿਵਹਾਰ ਕੀਤਾ ਗਿਆ। ਇਸ ਦੇ ਨਾਲ BLO ਵੱਲੋਂ ਆਮ ਆਦਮੀ ਪਾਰਟੀ ਦੇ ਵਰਕਰ ਉੱਤੇ ਭੱਦੀ ਸ਼ਬਦਾਵਲੀ ਵਰਤਣ ਦਾ ਆਰੋਪ ਲਗਾਏ ਗਏ ਹਨ। ਹੁਣ ਇਸੇ ਦੇ ਚੱਲਦੇ ਆਮ ਆਦਮੀ ਪਾਰਟੀ ਦੇ ਗੁਰਦਿੱਤ ਸਿੰਘ ਵੱਲੋਂ ਮੀਡੀਆ ਨਾਲ ਪੂਰੀ ਗੱਲ ਦਾ ਵੇਰਵਾ ਦਿੱਤਾ ਗਿਆ ਹੈ।
ਫਰੀਦਕੋਟ ਦੇ ਸੁਸਾਇਟੀ ਨਗਰ ਦੇ ਵਿੱਚ ਬਣੇ ਪੋਲਿੰਗ ਬੂਥ ਨੰਬਰ 105 ਉੱਤੇ ਜਦ ਫਰੀਦਕੋਟ ਦੇ ਵਿਧਾਇਕ ਗੁਰਦੀਪ ਸਿੰਘ ਸੇਖੋਂ ਵੋਟ ਕਰਨ ਪਹੁੰਚੇ ਤਾਂ ਉਸ ਮੌਕੇ ਕੁਝ ਵੋਟਰਾਂ ਦੇ ਵੱਲੋਂ ਉਹਨਾਂ ਦੇ ਨਾਲ ਫੋਟੋ ਕਰਵਾਉਣ ਦੇ ਲਈ ਲਾਈਨ 'ਚੋਂ ਬਾਹਰ ਗਏ ਤਾਂ ਲਾਈਨ ਦੇ ਵਿੱਚ ਲੱਗੇ ਵੋਟਰਾਂ ਵੱਲੋਂ ਉਹਨਾਂ ਨੂੰ ਦੁਬਾਰਾ ਲਾਈਨ 'ਚ ਲੱਗਣ ਤੋਂ ਮਨਾ ਕਰ ਦਿੱਤਾ, ਜਿਸ ਦੇ ਚਲਦੇ ਆਪ ਸਮਰਥਕ ਅਤੇ ਉੱਥੇ ਤੈਨਾਤ ਚੋਣ ਅਮਲੇ ਦੇ ਨਾਲ ਬਹਿਸ ਦੇ ਨਜ਼ਰ ਆਏ ਤੇ ਨਾਲ ਹੀ ਇਸ ਦੌਰਾਨ ਉੱਥੇ ਤੈਨਾਤ ਮਹਿਲਾ BLO ਨੇ ਦੋਸ਼ ਲਗਾਏ ਕਿ ਇੱਕ ਆਪ ਸਮਰਥਕ ਦੇ ਵੱਲੋਂ ਉਹਨਾਂ ਨੂੰ ਬੁਰਾ ਭਲਾ ਕਿਹਾ ਅਤੇ ਭੱਦੀ ਸ਼ਬਦਾਵਲੀ ਵਰਤੀ ਗਈ, ਜਿਸ ਕਾਰਨ ਉਹਨਾਂ ਨੂੰ ਘਬਰਾਹਟ ਹੋਣ ਲੱਗ ਗਈ ਅਤੇ ਉਹਨਾਂ ਦੀ ਤਬੀਅਤ ਖਰਾਬ ਹੋਣ ਦੇ ਚੱਲਦਿਆਂ ਮੈਡੀਕਲ ਹਸਪਤਾਲ ਲਿਜਾਣਾ ਪਿਆ। ਉਹਨਾਂ ਕਿਹਾ ਕਿ ਆਪ ਸਮਰਥਕ ਵੱਲੋਂ ਉਹਨਾਂ ਦੀ ਬੇਟੀ ਦੇ ਲਈ ਵੀ ਮਾੜੇ ਸ਼ਬਦ ਵਰਤੇ ਗਏ। ਦੂਜੇ ਪਾਸੇ ਜਦ ਆਪ ਵਿਧਾਇਕ ਗੁਰਦੀਪ ਸਿੰਘ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਜਦ ਉਹ ਵੋਟ ਪਾ ਕੇ ਬਾਹਰ ਨਿਕਲੇ ਤਦ ਤੱਕ ਸਭ ਕੁਝ ਸਹੀ ਸੀ, ਕੋਈ ਘਟਨਾ ਨਹੀਂ ਵਾਪਰੀ, ਪਰ ਬਾਅਦ 'ਚ ਪਤਾ ਲੱਗਾ ਕਿ ਕੁਝ ਲੋਕਾਂ ਦੇ ਵਿੱਚ ਬਹਿਸ ਹੋਈ, ਜਿਸ ਦੇ ਵਿੱਚ BLO ਤੇ ਵੱਲੋਂ ਕਈ ਗਲਤ ਭਾਸ਼ਾ ਵਰਤੀ ਗਈ।
ਦੇਖੋ, ਅਸਲ ਦੇ ਵਿੱਚ ਕੀ ਆ, ਮੇਰਾ ਬੂਥ ਆ ਉਹ, ਔਰ ਮੈਂ ਬੂਥ ਉੱਥੋਂ ਵੋਟ ਪਾ ਕੇ ਨਿਕਲਿਆ ਤੇ ਉਦੋਂ ਤੱਕ ਕੋਈ ਗੱਲਬਾਤ ਨਹੀਂ ਸੀ। ਮਗਰੋਂ ਕੀ ਹੋਇਆ, BLO ਨੇ ਸ਼ਰਾਰਤ ਕੀਤੀ ਹੈ ਜਾਂ ਕਿਸੇ ਨੇ ਕੀ ਕੀਤਾ, ਪੁਲਿਸ ਦੀ ਜਾਂਚ ਚ ਆਊਗਾ। ਉਹ ਕਿ ਸੁਣਨ 'ਚ ਇਹ ਵੀ ਆਇਆ ਵੀ ਉਹਨਾਂ ਨੇ ਵੀ ਕੁਝ ਉੱਥੇ ਜਿਹੜੀ ਹੈ ਉਹ ਵੋਟਰਾਂ ਦੇ ਨਾਲ ਮਿਸਬਿਹੇਵ ਕੀਤਾ, ਤਾਂ ਉੱਥੇ SDM ਸਾਹਿਬ ਗਏ ਸੀ। ਪਰ ਮੈਨੂੰ ਇੰਨਾ ਕੁ ਪਤਾ ਵੀ ਜਦੋਂ ਮੈਂ ਉੱਥੇ ਗਿਆ ਉਦੋਂ ਕੰਮ ਸਮੂਥ ਚੱਲ ਰਿਹਾ ਸੀ, ਕੋਈ ਪ੍ਰੋਬਲਮ ਨਹੀਂ ਸੀ ਉੱਥੇ। ਪਰ ਅਸੀਂ ਚਾਹੁੰਦੇ ਹਾਂ ਕਿ ਪੀਸਫੁਲ ਵੋਟਾਂ ਹੋਣ ਤੇ ਉਹਦੀ ਜਿਹੜੀ ਜਾਂਚ ਆ ਉਹ ਸਹੀ ਕਰਾਵਾਂਗੇ। ਗਲਤ ਕੋਈ ਵੀ ਆ, ਜਿਹੜਾ ਗਲਤ ਹੋਊਗਾ ਉਹਨੂੰ ਜੋ ਬਣਦੀ ਕਾਨੂੰਨ ਅਨੁਸਾਰ ਸਜ਼ਾ ਮਿਲੂਗੀ। ਤੇ ਜੇਕਰ ਅਧਿਕਾਰੀ ਕੋਈ ਗਲਤ ਕਰਦਾ, ਮਿਸਬਿਹੇਵ ਕਰਦਾ ਵੋਟਰ ਦੇ ਨਾਲ, ਅੱਜ ਤਾਂ ਅਸੀਂ ਇਹ ਵੋਟਾਂ ਜਿਹੜੀਆਂ ਅਸੀਂ ਪਾਉਣ ਵਾਸਤੇ ਕੁਰਬਾਨੀਆਂ ਦੇ ਕੇ ਸਾਨੂੰ ਜਿਹੜੀਆਂ ਹੈਗੀਆਂ ਫਾਂਸੀਆਂ ਦੇ ਰੱਸਿਆਂ ਤੇ ਚੜ੍ਹ ਕੇ ਜਿਹੜਾ ਹੈਗਾ ਕਾਲੇ ਪਾਣੀਆਂ ਦੀਆਂ ਸਜ਼ਾ ਭੁਗਤ ਭੁਗਤ ਕੇ ਸਾਨੂੰ 200 ਸਾਲ ਲੜਾਈ ਲੜ ਕੇ ਫਿਰ ਸਾਨੂੰ ਦੇਸ਼ ਆਜ਼ਾਦ ਸਾਡਾ ਹੋਇਆ ਤਾਂ ਉਹ ਸਾਨੂੰ ਅਧਿਕਾਰ ਮਿਲਿਆ। ਜੇਕਰ ਕਿਸੇ ਅਧਿਕਾਰੀ ਨੇ ਵੀ ਕਿਸੇ ਨਾਲ ਜਿਹੜੀ ਉਹ ਗਲਤੀ ਕੀਤੀ ਆ, ਮਿਸਬਿਹੇਵ ਕੀਤਾ, ਤਾਂ ਉਹਨੂੰ ਵੀ ਸਜ਼ਾ ਮਿਲੂਗੀ, ਬਰਾਬਰ ਦੀ ਤੇ ਰੱਖਾਂਗੇ, ਜਾਂਚ ਕਰਾਂਗੇ। ਦੇਖੋ, ਮੈਂ ਉੱਥੇ ਹੈ ਨਹੀਂ ਸੀਗਾ। ਅੱਜ ਕੱਲ੍ਹ ਹਰ ਬੰਦੇ ਕੋਲੇ ਕੈਮਰਾ, ਅੱਜ ਕੱਲ੍ਹ ਤਾਂ ਹਰ ਇੱਕ ਬੰਦਾ ਪੱਤਰਕਾਰ ਹੈ। ਜੇ ਕੋਈ ਇਹੋ ਜਿਹੀ ਗੱਲ ਹੋਈ ਤਾਂ ਵੀਡੀਓ ਬਣੀ ਹੋਊਗੀ। ਤਾਂ ਮੈਂ ਜਿੰਨਾ ਕੁ ਮੈਨੂੰ ਪਤਾ ਵੀ ਉੱਥੇ ਕੋਈ ਗੱਲਬਾਤ ਨਹੀਂ ਹੋਈ, ਸਿਰਫ ਤੇ ਸਿਰਫ ਕਈ ਬੰਦੇ ਹੈਗੇ ਆ ਮਾਹੌਲ ਖਰਾਬ ਕਰਨਾ ਚਾਹੁੰਦੇ ਆ।
ਯਾਨੀ ਕਿ ਜਾਂਚ ਕਰਾਉਂਗੇ ਵੀ ਜਿਹੜਾ ਵੀ ਗਲਤ ਹੋਏ ਖਿਲਾਫ?
ਜਾਂਚ ਕਰਾਵਾਂਗੇ, ਉੱਥੇ ਆਸੇ-ਪਾਸੇ ਪਤਾ ਕਰਾਂਗੇ, ਜਿਹੜੇ ਵੋਟ ਲਾਈਨ 'ਚ ਲੱਗੇ ਸੀ ਵੋਟਰ ਉਹਨਾਂ ਨੂੰ ਵੀ ਪੁੱਛਾਂਗੇ ਵੀ ਕਿਹਨੇ ਕੀ ਗੱਲ ਕਹੀ ਹੈ।
ਜ਼ਿਕਰਯੋਗ ਹੈ ਕਿ ਸਾਰੇ ਮਾਮਲੇ ਦੀ ਜਾਂਚ ਕਰਵਾਉਣ ਤੋਂ ਬਾਅਦ ਜੋ ਵੀ ਗਲਤ ਹੋਇਆ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਲੋਕ ਸਭਾ ਚੋਣਾਂ ਦੇ ਸੱਤਵੇਂ ਪੜਾਅ ਵਿੱਚ ਪੰਜਾਬ ਦੀ 13 ਲੋਕ ਸਭਾ ਸੀਟਾਂ ਤੇ ਸਵੇਰੇ 7 ਵਜੇ ਤੋਂ VOTING ਚੱਲ ਰਹੀ ਸੀ। ਉੱਥੇ ਹੀ ਪੰਜਾਬੀ ਮਸ਼ਹੂਰ ਗਾਇਕ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਸਿੱਧੂ ਵੀ ਆਪਣੇ ਜੱਦੀ ਪਿੰਡ ਮੂਸਾ ਵੋਟ ਪਾਉਣ ਪਹੁੰਚੇ। ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਵਿਵਸਥਾ ਤੇ ਵਾਤਾਵਰਣ, ਅਮਨ ਸ਼ਾਂਤੀ, ਅਮਨ ਕਾਨੂੰਨ ਅਤੇ ਪਾਣੀ ਦੀ ਸੰਭਾਲ ਦੇ ਉੱਤੇ ਉਹਨਾਂ ਨੇ ਵੋਟ ਪਾਈ ਹੈ।
ਲੋਕ ਸਭਾ ਚੋਣਾਂ ਦੇ ਲਈ ਆਪਣੀ ਵੋਟ ਪਾਉਣ ਤੋਂ ਬਾਅਦ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਕਿਹਾ ਕਿ ਮੈਂ ਭਾਜਪਾ ਨੂੰ ਸੱਤਾ ਤੋਂ ਹਟਾਉਣ ਦੇ ਲਈ ਵੋਟ ਪਾਈ ਹੈ।
ਮੈਂ ਆਪਣੀ ਵੋਟ ਇੰਡੀਆ ਗੱਠਜੋੜ ਦੇ ਸਮਰਥਨ ਦੇ ਵਿੱਚ ਪਾਈ ਹੈ ਅਤੇ ਗੱਠਜੋੜ ਦੇ ਸਮਰਥਨ ਵਿੱਚ ਪ੍ਰਚਾਰ ਕੀਤਾ ਹੈ। ਬਾਕੀ ਦੇਸ਼ ਦੇ ਵੋਟਰ ਫੈਸਲਾ ਕਰਨਗੇ ਕਿ ਕਿਸ ਨੂੰ ਸੱਤਾ ਦੇ ਵਿੱਚ ਲਿਆਉਣਾ ਹੈ। ਆਪਣੀ ਗੱਲ ਜਾਰੀ ਰੱਖਦੇ ਹੋਏ ਉਹਨੇ ਕਿਹਾ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਇਹ ਵੀ ਕਿਹਾ ਕਿ ਇਹਨਾਂ ਗੈਂਗਸਟਰਾਂ ਉੱਤੇ 100 ਤੋਂ ਜ਼ਿਆਦਾ ਪਰਚੇ ਦਰਜ ਨੇ, ਪਰ ਉਹਨਾਂ ਉੱਤੇ ਕੋਈ ਸਖਤ ਕਾਰਵਾਈ ਨਹੀਂ ਹੋਈ ਅਤੇ ਨਾ ਹੀ ਉਹਨਾਂ ਨੂੰ ਸਜ਼ਾ ਮਿਲੀ ਹੈ। ਉਹਨਾਂ ਕਿਹਾ ਕਿ ਪਿਛਲੇ ਦਿਨੀ ਉਹਨਾਂ ਦੀ ਰਾਹੁਲ ਗਾਂਧੀ ਦੇ ਨਾਲ ਮੁਲਾਕਾਤ ਹੋਈ ਹੈ ਅਤੇ ਰਾਹੁਲ ਗਾਂਧੀ ਨੇ ਉਹਨਾਂ ਨੂੰ ਵਿਸ਼ਵਾਸ ਵੀ ਦਿੱਤਾ ਹੈ ਕਿ ਜੇਕਰ ਉਹ ਪਾਵਰ ਦੇ ਵਿੱਚ ਆ ਜਾਂਦੇ ਨੇ ਤਾਂ ਉਹਨਾਂ ਨੂੰ ਇਨਸਾਫ ਜ਼ਰੂਰ ਦਿੱਤਾ ਜਾਵੇਗਾ।
ਤੇ ਸਾਡੇ ਅੱਗੇ ਤਾਂ ਸਭ ਤੋਂ ਵੱਡਾ ਮੁੱਦਾ ਲਾਅ ਐਂਡ ਆਰਡਰ ਦਾ ਹੈ। ਮੁੱਦੇ ਤਾਂ ਵੈਸੇ ਕਾਫੀ ਨੇ, ਵਾਤਾਵਰਨ ਦਾ ਹੈ, ਡੂੰਘੇ ਵਾਟਰ ਲੈਵਲ ਦਾ ਹੈ, ਕਈ ਸਮੱਸਿਆਵਾਂ ਨੇ ਹੋਰ ਸਾਰੀਆਂ ਪੰਜਾਬ ਦੀਆਂ, ਪਰੰਤੂ ਸਾਡੇ ਲਈ ਜਿੱਦਾਂ ਮੈਂ ਸਭ ਤੋਂ ਵੱਧ ਲੜ ਰਿਹਾ ਜ਼ਿਆਦਾ ਲਾਅ ਐਂਡ ਆਰਡਰ ਵਾਸਤੇ। ਅਮਨ ਕਾਨੂੰਨ ਦੀ ਸਥਿਤੀ ਹੈ ਜਿਹੜੀ ਇਹ ਬਹੁਤ ਮਾੜੀ ਹੈ, ਕਿਉਂਕਿ ਉਹਦਾ ਅਸੀਂ ਖਮਿਆਜਾ ਵੀ ਭੁਗਤਿਆ ਅਤੇ ਉਸ ਤੋਂ ਬਾਅਦ ਜਿਹੜਾ ਸਿਸਟਮ ਹੈ ਇੰਨਾ ਕਮਜ਼ੋਰ ਹੈ ਵੀ ਅੱਜ ਤੱਕ ਵੀ ਕਿਸੇ ਵਾਰਦਾਤ ਦੇ ਵਿੱਚ ਇਨਵੋਲਵ ਵਿਅਕਤੀ ਨੂੰ ਅੱਜ ਤੱਕ ਸਜ਼ਾ ਨਹੀਂ ਹੋ ਰਹੀ। ਤੁਸੀਂ ਸੁਣੀਏ ਕਦੇ ਵੀ ਕਿਸੇ ਗੈਂਗਸਟਰ ਨੇ ਕੋਈ ਕਤਲ ਕਰਤਾ ਹੋਵੇ ਤਾਂ ਉਹਨੂੰ ਸਜ਼ਾ ਹੋ ਗਈ ਹੋਵੇ, ਉਮਰ ਕੈਦ ਹੋ ਗਈ ਹੋਵੇ ਜਾਂ ਕੁਛ ਹੋਰ? ਕਦੇ ਨਹੀਂ ਹੁੰਦੀ। ਮੁਕੱਦਮਾ ਅੰਜਾਮ ਤੱਕ ਜਾ ਹੀ ਨਹੀਂ ਰਿਹਾ ਜੀ। ਸਭ ਤੋਂ ਬੜੀ ਚਿੰਤਾ ਦੀ ਗੱਲ ਹੈ ਵੀ ਕਿਤੇ ਨਾ ਕਿਤੇ ਜਾ ਕੇ ਸਾਡੀ ਜੁਡੀਸ਼ਰੀ ਦੇ ਉੱਤੇ ਵੀ ਇਹਨਾਂ ਲੋਕਾਂ ਦਾ ਪ੍ਰਭਾਵ ਪੈ ਰਿਹਾ ਜਾਂ ਉਹਨੂੰ ਜਿਹੜੇ ਕੇਸ ਨੇ ਸਹੀ ਢੰਗ ਦੇ ਨਾਲ ਨਹੀਂ ਬਣਾਏ ਜਾਂਦੇ, ਉੱਥੋਂ ਤੱਕ ਐਵੀਡੈਂਸ ਨਹੀਂ ਪਹੁੰਚਣ ਦਿੱਤੀ ਜਾਂਦੀ। ਇਹੀ ਕਾਰਨ ਵੀ ਕਿਸੇ ਵੀ ਗੈਂਗਸਟਰ ਨੂੰ ਦੇ ਦਰਜਨਾਂ ਪਰਚੇ ਹੋਣ ਦੇ ਬਾਵਜੂਦ, ਈਵਨ ਇੱਥੋਂ ਤੱਕ ਹੈ ਵੀ 100-100 ਪਰਚਾ, 70-70 ਪਰਚੇ ਹੋਣ ਦੇ ਬਾਵਜੂਦ ਵੀ ਅਦਾਲਤ ਹਾਲੇ ਤੱਕ ਫਾਈਨਲ ਵਧੀਆ ਮਿਸਾਲੀ ਸਜ਼ਾ ਦੇਣ ਤੱਕ ਹਾਲੇ ਤੱਕ ਨਹੀਂ ਪਹੁੰਚੀ ਕਿਤੇ ਵੀ। ਤਾਂ ਇਹ ਚੀਜ਼ਾਂ ਚਿੰਤਾ ਦਾ ਵਿਸ਼ਾ ਨੇ ਸਾਡੇ।
ਭਾਈ, ਤੁਸੀਂ ਪਿਛਲੇ ਦਿਨੀ ਰਾਹੁਲ ਨੂੰ ਮਿਲੇ ਸੀ, ਉਹਨਾਂ ਨੇ ਵੀ ਵਿਸ਼ਵਾਸ ਦਵਾਇਆ ਤੁਹਾਨੂੰ ਕਿ ਤੁਹਾਡਾ ਮਸਲਾ ਜਿਹੜਾ ਉਹ।
ਹਾਂ, ਬਿਲਕੁਲ, ਬਹੁਤ ਵਧੀਆ ਮਾਹੌਲ 'ਚ ਰਾਹੁਲ ਜੀ ਨਾਲ ਗੱਲ ਹੋਈ ਔਰ ਜਿਹੜੀ ਸਭ ਤੋਂ ਵੱਧ ਤਸੱਲੀ ਦੇਣ ਵਾਲੀ ਗੱਲ ਇਹ ਹੈ ਵੀ ਜਿਸ ਤਰ੍ਹਾਂ ਦੀ ਮੇਰੀ ਮਾਨਸਿਕਤਾ, ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਉਹ ਖੁਦ ਵੀ ਨਿਕਲੇ ਨੇ, ਤਾਂ ਉਹਨਾਂ ਨੇ ਮੈਨੂੰ ਬੜੇ ਵਿਸ਼ਵਾਸ ਨਾਲ ਭਰੋਸਾ ਦਿੱਤਾ ਇਸ ਗੱਲ ਦਾ ਵੀ ਮੈਂ ਸਮਝ ਸਕਦਾ, ਮੈਨੂੰ ਤੁਸੀਂ ਦੱਸੋ ਨਾ ਇਸ ਗੱਲ ਲਈ ਵੀ ਤੁਸੀਂ ਕਿਸ ਤਰ੍ਹਾਂ ਵਿਚਰ ਰਹੇ ਹੋ, ਮੈਂ ਸਾਰੀ ਸਥਿਤੀ ਤੋਂ ਬਖੂਬੀ ਜਾਣਦਾ ਅਤੇ ਅਗਰ ਮੈਂ ਪਾਵਰ ਦੇ ਵਿੱਚ ਆਉਣਾ ਤਾਂ ਤੁਹਾਨੂੰ 100% ਮੈਂ ਜਸਟਿਸ ਦੇਊਂਗਾ, ਡੈਫੀਨੇਟ ਦੇਊਂਗਾ। ਮਤਲਬ ਉਹਨੇ ਪੂਰੀ ਵਾਅਦੇ ਨਾਲ ਇਹ ਵੀ ਨਹੀਂ ਕਿਹਾ ਵੀ ਕੋਸ਼ਿਸ਼ ਕਰਾਂਗੇ, ਪੂਰੇ ਦ੍ਰਿੜ ਇਰਾਦੇ ਨਾਲ ਮੈਨੂੰ ਜਿਹੜਾ ਭਰੋਸਾ ਦਿੱਤਾ ਹੈ। ਤੇ ਫਿਰ ਆਪਾਂ ਵਿਸ਼ਵਾਸ ਹੀ ਕਰ ਸਕਦੇ ਹਾਂ, ਹੈ ਨਾ, ਜਦੋਂ ਆਪਾਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਲੜਾਈ ਲੜਨੀ ਹੈ ਤਾਂ ਫਿਰ ਕਿਸੇ ਨਾ ਕਿਸੇ ਧਿਰ 'ਤੇ ਵਿਸ਼ਵਾਸ ਤਾਂ ਕਰਨਾ ਹੀ ਪਊਗਾ। ਅਤੇ ਇੰਡੀਆ ਅਲਾਇੰਸ ਜਿੱਦਾਂ ਦੀਆਂ ਗੱਲਾਂ ਨੇ ਸੁਣਦੇ ਹਾਂ ਜਾਂ ਕੋਈ ਉਮੀਦ ਹੈ, ਸਾਨੂੰ ਲੱਗਦਾ ਵੀ ਇੰਡੀਆ ਅਲਾਇੰਸ ਜੇ ਆ ਜਾਵੇ, ਹੈ ਨਾ, ਤਾਂ ਸਾਡੇ ਲਈ ਹੋਰ ਥੋੜ੍ਹਾ ਜਿਹਾ ਸੌਖਾ ਸਾਹ ਆਊਗਾ, ਨਹੀਂ ਫਿਰ ਲਟਕੀ ਤਾਂ ਜਾਂਦੇ ਹੀ ਆ, ਹੋਰ ਲਟਕ ਲਾਂਗੇ ਹੋਰ।
ਹੁਣ ਦੇਖਣਾ ਤਾਂ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ 'ਚ ਕਿਸ ਦੀ ਸਰਕਾਰ ਬਣਦੀ ਹੈ ਤੇ ਕੌਣ ਨਿਰਾਸ਼ਾ ਹਾਸਲ ਕਰਦਾ ਹੈ।
ਜਲੰਧਰ 'ਚ ਵੋਟ ਪਾਉਣ ਪਹੁੰਚੇ ਹੰਸਰਾਜ ਹੰਸ ਨੇ ਚੋਣ ਪ੍ਰਚਾਰ ਦੌਰਾਨ ਪੇਸ਼ ਆਈਆਂ ਮੁਸ਼ਕਲਾਂ ਬਾਰੇ ਗੱਲ ਕੀਤੀ। ਹੰਸਰਾਜ ਹੰਸ ਦਾ ਕਹਿਣਾ ਹੈ ਕਿ ਪਰਮਾਤਮਾ ਦਾ ਸ਼ੁਕਰ ਹੈ ਕਿ ਉਹ ਜ਼ਿੰਦਾ ਮੀਡੀਆ ਸਾਹਮਣੇ ਖੜੇ ਹਨ। ਹੰਸ ਅਨੁਸਾਰ ਲੰਘੇ ਕੱਲ ਉਹਨਾਂ ਦੇ ਕਈ ਬੂਥ ਤੋੜੇ ਗਏ ਅਤੇ ਚੋਣ ਕਮਿਸ਼ਨ ਨੇ ਬੜੀ ਮੁਸ਼ਕਲਾਂ ਨਾਲ ਇਸ ਸਥਿਤੀ ਨੂੰ ਸੰਭਾਲਿਆ ਹੈ।
ਫਰੀਦਕੋਟ ਦੇ ਵਿੱਚ ਭਾਜਪਾ ਦੇ ਉਮੀਦਵਾਰ ਹੰਸ ਰਾਜ ਹੰਸ ਜਲੰਧਰ ਦੇ ਵਿੱਚ ਵੋਟ ਪਾਉਣ ਦੇ ਲਈ ਪਹੁੰਚੇ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਹੰਸ ਰਾਜ ਹੰਸ ਨੇ ਕਿਹਾ ਕਿ ਚੋਣ ਪ੍ਰਚਾਰ ਦੌਰਾਨ ਉਹਨਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਪਰਮਾਤਮਾ ਦਾ ਸ਼ੁਕਰ ਹੈ ਕਿ ਉਹ ਜਿੰਦਾ ਮੀਡੀਆ ਸਾਹਮਣੇ ਖੜੇ ਹਨ। ਹੰਸ ਅਨੁਸਾਰ ਲੰਘੇ ਕੱਲ ਉਹਨਾਂ ਦੇ ਕਈ ਬੂਥ ਵੀ ਤੋੜ ਦਿੱਤੇ ਗਏ ਸਨ। ਚੋਣ ਕਮਿਸ਼ਨ ਨੇ ਬੜੀ ਮੁਸ਼ੱਕਤ ਦੇ ਨਾਲ ਇਸ ਸਥਿਤੀ ਨੂੰ ਸੰਭਾਲਿਆ ਹੈ। ਇਸ ਦੇ ਨਾਲ ਹੀ ਹੰਸ ਨੇ ਕਿਹਾ ਕਿ ਉਹਨਾਂ ਨੂੰ ਫਰੀਦਕੋਟ ਦੇ ਲੋਕਾਂ ਦਾ ਬਹੁਤ ਪਿਆਰ ਮਿਲਿਆ ਹੈ। ਉਹਨਾਂ ਆਪਣੀ ਜਿੱਤ ਦੀ ਉਮੀਦ ਪ੍ਰਗਟਾਉਂਦੇ ਹੋਏ ਕਿਹਾ ਕਿ ਪੰਜਾਬ 'ਚ ਕਮਲ ਦਾ ਫੁੱਲ ਜ਼ਰੂਰ ਖਿੜੇਗਾ।
ਸਤਿ ਸ੍ਰੀ ਅਕਾਲ। ਬਹੁਤ 2-2.5 ਮਹੀਨੇ ਬਾਅਦ ਮੈਂ ਆਇਆ ਇੱਥੇ ਔਰ ਮੇਰਾ ਹਲਕਾ ਤਾਂ ਫਰੀਦਕੋਟ ਹੈ।
ਜੇਵੜੀ ਥੋੜਾ ਨੀਚੇ।
ਬਾਬਾ ਜੀ, ਬਾਬਾ ਫਰੀਦ ਗੰਜੇ ਸ਼ੱਕਰ ਦਾ ਸ਼ਹਿਰ, ਉੱਥੇ ਮੈਂ ਸਾਰੇ ਬੂਥਾਂ ਤੇ ਜਾ ਰਿਹਾ। ਹੁਣ ਪਹਿਲਾਂ ਵੀ ਗੇੜਾ ਮਾਰ ਕੇ ਆਇਆ। ਬਹੁਤ ਜਲਦੀ ਫਰੀਦਕੋਟ ਵਾਸੀਆਂ ਨੂੰ, ਭੈਣਾਂ ਭਰਾਵਾਂ ਨੂੰ ਗੁਜ਼ਾਰਿਸ਼ ਹੈ ਕਿ ਜਲਦੀ ਘਰਾਂ ਤੋਂ ਨਿਕਲੋ, ਬਿਨਾਂ ਕਿਸੇ ਡਰ ਖੌਫ ਦੇ VOTING ਕਰੋ, ਕਮਲ ਦੇ ਫੁੱਲ ਵਾਲਾ ਬਟਨ ਦਬਾਓ, ਆਪ ਆਪਣੇ ਭਾਈ ਨੂੰ ਕਾਮਯਾਬ ਕਰੋ, ਹੰਸਰਾਜ ਹੰਸ ਨੂੰ। ਜਲੰਧਰ ਵਿੱਚ ਰਿੰਕੂ ਅਟਵਾਲ ਸਾਹਿਬ ਨੂੰ VOTING ਕਰੋ ਔਰ ਪੂਰੇ ਪੰਜਾਬ 'ਚ ਕਮਲ ਦਾ ਫੁੱਲ ਖਿਲਣਾ ਚਾਹੀਦਾ।
ਅੱਛਾ ਹੰਸ ਜੀ, ਤੁਸੀਂ ਕਹਿ ਰਹੇ ਹੋ ਕਿ ਬਈ ਦਿੱਕਤਾਂ ਦਾ ਸਾਹਮਣਾ ਕਾਫੀ ਕਰਨਾ ਪਿਆ, ਕਿਹੋ ਜਿਹੀਆਂ ਦਿੱਕਤਾਂ ਰਹੀਆਂ ਤੁਹਾਡੀਆਂ?
ਕਿਹੜੀਆਂ? ਮੈਂ ਦੱਸ ਨਹੀਂ ਸਕਦਾ, ਮੇਰੇ ਕੋਲ ਲਫ਼ਜ਼ ਨਹੀਂ। ਅੱਜ ਨਹੀਂ ਫਿਰ ਕਿਤੇ ਗੱਲ ਕਰਾਂਗੇ। ਮੇਰੀ ਬਸ ਇੱਕੋ ਹੀ ਹੈ ਕਿ ਸ਼ੁਕਰ ਹੈ ਮਾਲਕ ਦਾ, ਅੱਜ ਤੱਕ ਠੀਕ ਹੋ ਗਿਆ। ਕੱਲ ਪੋਲਿੰਗ ਬੂਥ ਵਗੈਰਾ ਵੀ ਤੋੜ ਦਿੱਤੇ ਗਏ ਸੀ, ਥੋੜਾ ਖੌਫ ਚ ਆਏ ਸੀ, ਲੇਕਿਨ ਪ੍ਰਸ਼ਾਸਨ ਨੇ, ਇਲੈਕਸ਼ਨ ਕਮਿਸ਼ਨ the thank you, ਉਹਨਾਂ ਨੇ ਸੰਭਾਲ ਲਿਆ ਸਾਰਾ ਕੁਝ। ਕਿਸੇ ਤੋਂ ਵੀ ਡਰਨ ਦੀ ਲੋੜ ਨਹੀਂ, ਲੇਕਿਨ ਮੁਹੱਬਤ ਨਾਲ ਰਹਿਣਾ, ਪਿਆਰ ਨਾਲ ਰਹਿਣਾ। ਕੋਈ ਭਾਈ ਗੁੱਸੇ 'ਚ ਵੀ ਆ, ਤੁਸੀਂ ਗੁੱਸੇ ਵਿੱਚ ਨਹੀਂ ਆਉਣਾ। ਹਲਕਾ ਫਰੀਦਕੋਟ ਦੇ ਵਾਸੀਓ, ਮੈਂ ਕੱਲੀ ਕੱਲੀ ਜਗ੍ਹਾ ਹੁਣੇ ਇੱਥੋਂ ਭੱਜ ਰਿਹਾ, ਜਲੰਧਰੋਂ VOTING ਹੋ ਗਈ ਆ ਮੇਰੀ। ਪਹਿਲਾਂ ਵੀ ਸਵੇਰੇ ਵੀ ਮੈਂ ਗੇੜਾ ਮਾਰ ਕੇ ਗਿਆ, ਇੱਕ ਇੱਕ ਬੂਥ ਤੇ ਮੈਂ ਤੁਹਾਡੇ ਦਰਸ਼ਨ ਕਰਨ ਆ ਰਿਹਾ, ਲੇਕਿਨ ਜਲਦੀ ਘਰਾਂ ਤੋਂ ਨਿਕਲ ਕੇ ਜ਼ਿਆਦਾ ਤੋਂ ਜ਼ਿਆਦਾ ਵੋਟ ਪਾਓ ਔਰ ਮਾਲਵੇ ਵਿੱਚ ਕਮਲ ਦਾ ਫੁੱਲ ਖਿੜਨਾ ਚਾਹੀਦਾ।
ਹਾਂਜੀ, ਜਿੱਦਾਂ ਲਗਾਤਾਰ ਗਰਮੀ ਪੈ ਰਹੀ ਹੈ, ਉਸ ਨੂੰ ਲੈ ਕੇ ਜਿਹੜੇ ਵੋਟਰ ਹਾਲੀ ਘਰ ਤੋਂ ਬਾਹਰ ਨਹੀਂ ਨਿਕਲੇ।
ਗਰਮੀ ਲਗਾਤਾਰ ਵੱਧਦੀ ਜਾ ਰਹੀ ਹੈ।
ਨਹੀਂ, ਅੱਜ ਤਾਂ ਥੋੜਾ ਮੌਸਮ ਠੀਕ ਆ, ਥੋੜਾ ਡਾਊਨ ਆ, ਔਰ ਜਿੱਦਾਂ ਜਿੱਦਾਂ ਨਿਕਲਣਗੇ ਉੱਦਾਂ ਉੱਦਾਂ ਠੰਡੀ ਠੰਡੀ ਹਵਾ ਚੱਲੂਗੀ। ਹਾਂ,
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਪੰਜਾਬ ਵਾਸੀਆਂ ਨੂੰ?
ਪੰਜਾਬ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਵੱਧ ਤੋਂ ਵੱਧ VOTING ਕਰੋ, ਤੀਜੀ ਵਾਰੀ ਐਨਡੀਏ ਦੀ ਸਰਕਾਰ ਬਣਾਓ ਔਰ ਸਾਡੇ ਪਿਆਰੇ ਪ੍ਰਧਾਨ ਮੰਤਰੀ ਜੀ ਨਰਿੰਦਰ ਭਾਈ ਮੋਦੀ ਜੀ ਨੂੰ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਾਓ।
ਹਾਂਜੀ, ਕਿੰਨੇ ਪਰਸੈਂਟ ਨਾਲ ਤੁਸੀਂ ਸੋਚ ਰਹੇ ਹੋ ਕਿ ਬਈ ਜਿੱਤ ਤੁਹਾਡੀ ਹੋ ਸਕਦੀ ਹੈ?
ਮੈਂ ਬਹੁਤ ਪੋਜ਼ਿਟਿਵ ਹੀ ਸੋਚ ਰਹੇ ਹਾਂ, ਬਹੁਤ ਅੱਛਾ ਮਾਰਜਨ ਨਾਲ ਜਿੱਤਾਂਗੇ ਆਪਾਂ, ਕਿਉਂਕਿ ਬਹੁਤ ਲੋਕ ਐਕਸਾਈਟਿਡ ਨੇ। ਜਿੰਨੀਆਂ ਤਕਲੀਫਾਂ ਆਈਆਂ, ਓਨਾ ਹੀ ਲੋਕਾਂ ਨੇ ਪਿਆਰ ਵੀ ਦਿੱਤਾ। ਮੈਂ ਉਹਨਾਂ 'ਚ ਕਰੋੜਾਂ ਲੋਕਾਂ ਨੂੰ, ਲੱਖਾਂ ਲੋਕਾਂ ਨੂੰ, ਜਿਨ੍ਹਾਂ ਨੇ ਮੇਰੇ ਲਈ ਦੁਆਵਾਂ ਕੀਤੀਆਂ ਕਿ ਮੈਂ ਜ਼ਿੰਦਾ ਰਵਾਂ ਔਰ ਮੈਂ ਤੁਹਾਡੇ ਵਿੱਚ ਰਵਾਂ, ਅੱਜ ਤੱਕ ਮਾਲਕ ਦੀ ਕਿਰਪਾ ਆ। ਮੈਂ ਹਲਕਾ ਫਰੀਦਕੋਟ ਵਾਸੀਆਂ ਨੂੰ ਫਿਰ ਵੀ ਅਪੀਲ ਕਰੂੰਗਾ ਹੱਥ ਜੋੜ ਕੇ ਕਿ ਜਲਦੀ ਘਰਾਂ ਤੋਂ ਨਿਕਲੋ, ਜ਼ਿਆਦਾ ਤੋਂ ਜ਼ਿਆਦਾ ਵੋਟ ਪਾਓ ਔਰ ਕਮਲ ਦੇ ਫੁੱਲ ਨੂੰ ਇੱਕਦਮ ਮਾਲ ਵਿੱਚ ਖਿੜਾ ਦਿਓ ਤੇ ਠੰਡੀਆਂ ਠੰਡੀਆਂ ਹਵਾਵਾਂ ਚੱਲਣ।
2024 ਦੀਆਂ ਲੋਕ ਸਭਾ ਚੋਣਾਂ ਤਾਂ ਨਿਬੜ ਚੁੱਕੀਆਂ ਨੇ ਤੇ ਹਰ ਇੱਕ ਉਮੀਦਵਾਰ ਦੇ ਵੱਲੋਂ ਆਪਣੀ ਜਿੱਤ ਦਾ ਦਾਅਵਾ ਵੀ ਕੀਤਾ ਜਾ ਰਿਹਾ ਹੈ, ਪਰ ਇਹ ਦਾਅਵੇ ਕਿੰਨੇ ਕੁ ਸੱਚ ਸਾਬਿਤ ਹੁੰਦੇ ਨੇ, ਇਹ ਤਾਂ ਆਉਣ ਵਾਲੀ 4 ਜੂਨ ਨੂੰ ਪਤਾ ਲੱਗ ਜਾਵੇਗਾ।
ਆਪਣੀ ਪਤਨੀ ਸੁਨੀਤਾ ਰਿੰਕੂ ਨਾਲ ਵੋਟ ਪਾਉਣ ਪਹੁੰਚੇ ਭਾਜਪਾ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਦਾ ਕਹਿਣਾ ਹੈ ਕਿ ਭਾਜਪਾ ਨੂੰ ਵਧੀਆ ਸਮਰਥਨ ਮਿਲ ਰਿਹਾ ਹੈ। ਸੁਸ਼ੀਲ ਕੁਮਾਰ ਦਾ ਕਹਿਣਾ ਹੈ ਕਿ ਚੋਣ ਕਮਿਸ਼ਨ ਨੇ ਜਿਹੜਾ ਬੀਜੇਪੀ ਦਾ ਨਿਸ਼ਾਨ ਹੈ ਉਹ ਪਹਿਲੇ ਨੰਬਰ ਤੇ ਲਾਇਆ ਅਤੇ ਅੱਜ ਤਰੀਕ ਵੀ 21 ਹੈ। ਇਸ ਦਾ ਮਤਲਬ ਇਹ ਹੈ ਕਿ ਭਾਜਪਾ ਦੀ ਸਰਕਾਰ ਆਉਣ ਵਾਲੀ ਹੈ।
ਭਾਜਪਾ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਅੱਜ ਆਪਣੀ ਧਰਮ ਪਤਨੀ ਦੇ ਨਾਲ ਵੋਟ ਪਾਉਣ ਦੇ ਲਈ ਪਹੁੰਚੇ। ਇੱਥੇ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਲੋਕ ਭਾਜਪਾ ਨੂੰ ਵੋਟ ਪਾ ਕੇ ਖੁਸ਼ ਹਨ। ਇਸ ਦੇ ਨਾਲ ਹੀ ਉਹਨਾਂ ਡੇਰਾ ਬੱਲਾ ਦੇ ਸਵਾਲ ਦੇ ਜਵਾਬ ਦਿੰਦੇ ਹੋਏ ਕਿਹਾ ਕਿ ਡੇਰਾ ਬੱਲਾ ਨੂੰ ਕੋਈ ਵੀ ਬਦਨਾਮ ਨਹੀਂ ਕਰ ਸਕਦਾ, ਉਹਨਾਂ ਦੇ ਉੱਤੇ ਐਵੇਂ ਝੂਠੀਆਂ ਤੋਹਮਤਾਂ ਲਗਾਈਆਂ ਜਾ ਰਹੀਆਂ ਨੇ। ਇਸੇ ਦੇ ਨਾਲ ਜਦੋਂ ਸੁਸ਼ੀਲ ਕੁਮਾਰ ਰਿੰਕੂ ਨੂੰ ਸਵਾਲ ਕੀਤਾ ਗਿਆ, ਉਹਨਾਂ ਦੀ ਪਤਨੀ ਦੇ ਉੱਤੇ ਆਰੋਪ ਲੱਗ ਰਹੇ ਨੇ ਕਿ ਬੀਤੇ ਦਿਨ ਉਹਨਾਂ ਦੇ ਵੱਲੋਂ ਇੱਕ ਮੰਦਰ ਦੇ ਵਿੱਚ ਸੂਟ ਵੰਡ ਕੇ ਵੋਟਾਂ ਬਟੋਰੀਆਂ ਜਾ ਰਹੀਆਂ ਨੇ, ਤਾਂ ਉਸ ਉੱਤੇ ਬੋਲਦੇ ਹੋਏ ਉਹਨਾਂ ਕਿਹਾ ਕਿ ਸਭਾ ਦੀ ਕੋਈ ਮੀਟਿੰਗ ਹੋਵੇਗੀ, ਮੰਦਰ ਦੇ ਵਿੱਚ ਐਵੇਂ ਸੂਟ ਨਹੀਂ ਵੰਡੇ ਗਏ, ਗਲਤ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ।
ਦੇਖੋ, ਮੰਦਿਰ ਦੇ ਵਿੱਚ ਕੋਈ ਸੂਟ ਨਹੀਂ ਵੰਡ ਸਕਦਾ। ਮੰਦਿਰ ਦੇ ਵਿੱਚ ਤਾਂ ਲੋਕ ਆਸ਼ੀਰਵਾਦ ਲੈਣ ਲਈ ਜਾਂਦੇ ਆ। ਸੂਟਾਂ ਵਾਲੀ ਗੱਲ ਹੈ, ਸ਼ਾਇਦ ਕੋਈ ਸਭਾ ਦਾ ਪ੍ਰੋਗਰਾਮ ਜਾਂ ਕੋਈ ਚੱਲਦਾ ਹੋਊਗਾ, ਇਹਦੇ ਨਾਲ ਸਾਡਾ ਕਿਸੇ ਵੀ ਚੀਜ਼ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਦੇਖੋ, ਡੇਰਾ ਬੱਲਾਂ ਨੂੰ ਕੋਈ ਬਦਨਾਮ ਨਹੀਂ ਕਰ ਸਕਦਾ। ਡੇਰਾ ਬੱਲਾਂ ਦਾ ਪੂਰਾ ਆਸ਼ੀਰਵਾਦ ਮੇਰੇ ਨਾਲ ਹੈ। ਪੋਸਟਰ ਦੀ ਗੱਲ ਦਾ ਤੇ ਮੈਨੂੰ ਪਤਾ ਨਹੀਂ, ਪਰ ਕਿਉਂਕਿ ਜਿਸ ਤਰੀਕੇ ਦੇ ਨਾਲ ਬਾਬਾ ਜੀ ਨੇ ਮੈਨੂੰ ਜਿਹੜੀਆਂ ਗੱਲਾਂ ਕਹੀਆਂ ਸਨ ਕਿ ਪ੍ਰਧਾਨ ਮੰਤਰੀ ਸਾਹਿਬ ਨੂੰ ਕਹੋ ਕਿ ਏਅਰਪੋਰਟ ਦਾ ਨਾਮ ਹੈ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਰੱਖਿਆ ਜਾਵੇ, ਤੁਗਲਕਬਾਦ ਦਾ ਜਿਹੜਾ ਮੰਦਿਰ ਬਣਾਇਆ ਜਾਵੇ, ਉਹ ਸਾਰੀਆਂ ਗੱਲਾਂ ਪ੍ਰਧਾਨ ਮੰਤਰੀ ਸਾਹਿਬ ਤੱਕ ਜਿਹੜੀਆਂ ਅਸੀਂ ਪਹੁੰਚਾਈਆਂ, ਤਾਂ ਉਹਨਾਂ ਨੇ ਸਟੇਜ ਦੇ ਉੱਤੋਂ ਇਸ ਗੱਲ ਦਾ ਸੰਕਲਪ ਲਿਆ ਕਿ ਦੋਨੋਂ ਜਿਹੜੀਆਂ ਡਿਮਾਂਡਸ ਹੈ ਰਵਿਦਾਸੀਆ ਭਾਈਚਾਰੇ ਦੀਆਂ, ਇਹ ਪੂਰੀਆਂ ਕੀਤੀਆਂ ਜਾਣਗੀਆਂ। ਤਾਂ ਜਦੋਂ ਸੰਤਾਂ ਦੇ ਕਹੇ ਹੋਏ ਬਚਨ ਆ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਪੂਰੇ ਕਰ ਰਹੇ ਆ, ਤੇ ਫਿਰ ਸੰਤ ਸਮਾਜ ਖੁਸ਼ ਕਿਉਂ ਨਾ ਹੋਏਗਾ? ਅਗਰ ਸੰਤ ਸਮਾਜ ਖੁਸ਼ ਹੈ, ਭਾਰਤੀ ਜਨਤਾ ਪਾਰਟੀ ਔਰ ਪ੍ਰਧਾਨ ਮੰਤਰੀ ਦੇ ਕਾਰਜ ਪ੍ਰਣਾਲੀ ਤੋਂ ਖੁਸ਼ ਹੈ, ਤਾਂ ਫਿਰ ਕਿਸੇ ਨੂੰ ਤਕਲੀਫ ਕਿਸ ਗੱਲ ਦੀ ਹੈ? ਉਹ ਸੋਚਦੇ ਆ ਕਿ ਤੁਹਾਡੇ ਮਾਧਿਅਮ ਤੋਂ, ਮੀਡੀਆ ਦੇ ਮਾਧਿਅਮ ਤੋਂ ਸ਼ਾਇਦ ਕੁਝ ਬਿਆਨ ਇਦਾਂ ਦੇ ਦੇ ਕੇ ਸ਼ਾਮ ਤੱਕ ਕੁਝ ਵੋਟਾਂ ਬਟੋਰ ਲੈਣਗੇ, ਪਰ ਨਹੀਂ, ਲੋਕ ਮਨ ਬਣਾਈ ਬੈਠੇ ਆ। ਚੰਨੀ ਸਾਹਿਬ ਹੈ ਜਿਹੜੇ ਅੱਜ ਲੋਕਾਂ ਨੇ ਪੋਸਟਰ ਲਾਏ ਆ ਕਿ 122 ਕਿਲੋਮੀਟਰ ਚਮਕੌਰ ਸਾਹਿਬ ਹੈ, ਸੋ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਜਲੰਧਰ ਰਾਹੀਂ ਜਿਹੜਾ ਕੈਂਡੀਡੇਟ ਆ ਉਹਨੂੰ ਜਿਤਾਉਣ ਲਈ ਜਿਹੜੀਆਂ ਪੂਰੀਆਂ ਅੱਜ ਉਜਾਗਰ ਹੋ ਚੁੱਕੀਆਂ।
ਜ਼ਿਕਰਯੋਗ ਹੈ ਕਿ ਅੱਜ ਪੂਰੇ ਪੰਜਾਬ ਭਰ ਦੇ ਵਿੱਚ VOTING ਹੋਈ ਹੈ ਤੇ ਹੁਣ ਦੇਖਣਾ ਇਹ ਹੋਵੇਗਾ ਕਿ 4 ਜੂਨ ਨੂੰ ਕੀ ਨਤੀਜੇ ਐਲਾਨੇ ਜਾਂਦੇ ਨੇ ਤੇ ਕਿਹੜੇ ਉਮੀਦਵਾਰ ਦੀ ਕਿਸਮਤ ਜਾਗਦੀ ਹੈ।
ਜਾਂਦੇ ਜਾਂਦੇ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਪਤਨੀ ਡਾਕਟਰ ਗੁਰਪ੍ਰੀਤ ਕੌਰ ਦੇ ਨਾਲ ਸੀਐਮ ਭਗਵੰਤ ਮਾਨ ਨੇ ਪਾਈ ਵੋਟ, ਲੋਕਾਂ ਨੂੰ ਅਪੀਲ ਕਰਕੇ ਕਿਹਾ ਚੰਗੇ ਬੰਦਿਆਂ ਨੂੰ ਚੁਣੋ। ਸੁਰੱਖਿਆ ਦੇ ਬਾਵਜੂਦ ਵੀ ਭਾਜਪਾ ਤੇ ਕਾਂਗਰਸੀ ਵਰਕਰਾਂ ਵਿਚਾਲੇ ਹੋਈ ਝੜਪ, ਦੋਹਾਂ ਦੇ ਵਰਕਰ ਪਹੁੰਚੇ ਹਸਪਤਾਲ। ਚੋਣ ਕਮਿਸ਼ਨ ਨੇ ਬਸਪਾ ਉਮੀਦਵਾਰ ਦੇ ਉੱਤੇ ਕੀਤਾ ਮਾਮਲਾ ਦਰਜ, ਵੋਟ ਪਾਉਣ ਸਮੇਂ ਬਣਾਈ ਸੀ ਵੀਡੀਓ। ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਜਲੰਧਰ ਤੋਂ ਕੀਤਾ ਜਿੱਤ ਦਾ ਦਾਅਵਾ, ਪਹੁੰਚੇ ਜਲੰਧਰ ਦੇ ਬੂਥਾਂ ਦੇ ਵਿੱਚ ਜਾਇਜ਼ਾ ਲੈਣ।
ਅੱਜ ਦੇ ਪੰਜਾਬ ਬੁਲੇਟਿਨ 'ਚ ਸਿਰਫ ਇੰਨਾ ਹੀ। ਕੱਲ ਮਿਲਾਂਗੇ ਹੋਰ ਅਤੇ ਤਾਜ਼ਾ ਖਬਰਾਂ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।